ਸਮਝੌਤਾ ਹੋ ਸਕਦਾ ਦੁਬਾਰਾ?
ਬਿਲਕੁਲ ਹੋ ਸਕਦਾ, ਸਮਝੌਤੇ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ, ਲੇਕਿਨ ਸਮਝੌਤਾ ਸਿਧਾਂਤਾਂ ਤੋਂ ਬਿਨਾਂ ਵੀ ਨਹੀਂ, ਹਨਾ।
ਹੂੰ। ਹੂੰ।
ਜਿਹੜੀ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਹੀ ਸਮਝੌਤਾ ਹੋਊਗਾ, ਸਾਡਾ ਆਪਣਾ ਕੋਈ ਮਰਜ਼ੀ ਨਹੀਂ ਹੈਗੀ। ਦੂਸ ਉਹ ਹੈਗੀਆਂ ਨੇ, ਚਲੋ ਜਦੋਂ ਸਮਾਂ ਬੈਠਾਂਗੇ ਤਾਂ ਪਤਾ ਹੀ ਆਪਾਂ ਨੂੰ, ਆਪਾਂ ਇੱਥੇ ਕਾਹਨੂੰ ਡਿਸਕਲੋਜ਼ ਕਰਨੀ ਆ।
ਕਿਹੜੀਆਂ ਕਿਹੜੀਆਂ ਸ਼ਰਤਾਂ ਫਿਰ ਰੱਖੀਆਂ ਜਾਣਗੀਆਂ? ਹੂੰ। ਹੂੰ।
ਤੇ ਲੇਕਿਨ ਇਦਾਂ ਨਹੀਂ ਹੈਗਾ ਵੀ ਅਸੀਂ ਕਿਸੇ ਕੁਰਸੀ ਦੇ ਲਾਲਚ ਸਮਝੌਤਾ ਕਰ ਲਾਂਗੇ, ਇਹ ਨਹੀਂ ਹੋਊਗਾ।
ਹੂੰ। ਹੂੰ।
ਸਿੱਖਾਂ ਦੀਆਂ ਭਾਵਨਾ ਅਨੁਸਾਰ ਹੋਊਗਾ, ਹਨਾ। ਜੋ ਜੇ ਅਸੀਂ ਸਿੱਖਾਂ ਦਾ ਸਹਿਯੋਗ ਲੈਣਾ, ਸਮੁੱਚੇ ਸਿੱਖ ਕੌਮ ਜਿਹੜੀ ਨਾਰਾਜ਼ ਆ ਸਾਡੇ ਤੋਂ, ਅਕਾਲੀ ਦਲ ਤੋਂ, ਕਿਉਂਕਿ ਤਿੰਨ ਸੀਟਾਂ ਰਹਿ ਗਈਆਂ ਬਾਈ ਦੇ ਵਿੱਚ, ਚੌਵੀ ਦੇ ਵਿੱਚ ਜ਼ਮਾਨਤਾਂ ਜ਼ਬਤ ਹੋ ਗਈਆਂ ਗਿਆਰਾਂ ਸੀਟਾਂ ਤੇ, ਆਹ ਵੀ ਰਿਜ਼ਲਟ ਆਈ ਜਾਣਾ।
ਹੂੰ। ਹੂੰ।
ਅਸੀਂ ਆਜ਼ਾਦ ਲੜ ਰਹੇ ਹਾਂ ਇੱਕ ਪੰਥਕ ਸੋਚ ਨੂੰ ਲੈ ਕੇ, ਤੇ ਉਹ ਤੱਕੜੀ ਤੇ ਲੜ ਰਹੇ ਆ, ਪਤਾ ਲੱਗ ਹੀ ਜਾਣਾ ਲੋਕ ਕਿੱਧਰ ਨੇ।
ਇੱਕ ਪਾਸੇ ਸਿਮਰਜੀਤ ਮਾਨ ਦਾ ਬਿਆਨ ਆਉਂਦਾ ਵੀ ਕਹਿੰਦੇ ਸੁਖਬੀਰ ਬਾਦਲ ਵੀ ਬੰਦਾ ਚ, ਅ, ਇੰਨਾ ਮਾੜਾ ਨਹੀਂ ਹੈਗਾ, ਕਿਉਂਕਿ ਇਕੱਠੇ ਹੋ ਕੇ ਹੀ ਆ ਜਿਹੜੀ ਸਰਕਾਰ ਬਣਨੀ ਆ।
ਹਾਂ, ਦੇਖੋ ਗੱਲ ਗੱਲ
ਜੇ ਆਪਾਂ ਟੋਟਿਆਂ ਚ ਹੋਵਾਂਗੇ ਫਿਰ ਸਰਕਾਰ ਸਤਾਈ ਚ ਬਣਾਉਣੀ ਬਹੁਤ।
ਬੰਦੇ ਦਾ ਤਾਂ ਮਸਲਾ ਹੀ ਨਹੀਂ, ਗੱਲ ਤਾਂ ਮੈਂ ਫੇਰ ਗੱਲ ਕਰ ਰਿਹਾ, ਗੱਲ ਤਾਂ ਜਿਹੜੀ ਸਿਧਾਂਤਾਂ ਦੀ ਆ ਤੇ ਗੱਲ ਜਿਹੜੇ ਫੈਸਲਿਆਂ ਦੀ ਆ।
ਹੂੰ। ਹੂੰ।
ਕੀ ਅਸੀਂ ਅਸੀਂ ਇਕੱਠੇ ਹੀ ਸੀਗੇ ਬਾਈ ਦੇ ਵਿੱਚ ਵੀ, ਚੌਵੀ ਦੇ ਵਿੱਚ ਵੀ ਇਕੱਠੇ ਹੀ ਸੀ, ਰਿਜ਼ਲਟ ਕੀ ਆ?
ਹੂੰ। ਇਕੱਠੇ ਜੀ।
ਜ਼ੀਰੋ।
ਹੂੰ।
ਗੱਲ ਇਸ ਨਹੀਂ ਹੈ ਵੀ ਇਕੱਠੇ ਹੋਣ ਨਾਲ ਰਿਜ਼ਲਟ ਮਿਲ ਜੂਗਾ, ਜੇ ਸਹੀ ਲਾਈਨ ਤੇ ਇਕੱਠੇ ਹੋਵਾਂਗੇ, ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਅਸੀਂ ਫੈਸਲੇ ਲਵਾਂਗੇ, ਵੋਟਾਂ ਤਾਂ ਪੈਣੀਆਂ ਨੇ।
ਹੂੰ।